ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਸਾਡੇ ਨਾਲ ਲੈਂਡਮਾਰਕ ਇਮੀਗ੍ਰੇਸ਼ਨਸ ਲਿਮਟਿਡ ਤੋਂ ਜਸਮੀਤ ਭਾਟੀਆ ਜੀ ਮੌਜੂਦ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੁਰਿੰਦਰ ਜੀ।
Thank you so much Jasmeet ਜੀ। ਪਹਿਲਾਂ ਤਾਂ ਵਧਾਈਆਂ, ਕਹਿੰਦੇ ਬਹੁਤ ਜ਼ਿਆਦਾ Canada ਦੇ ਵੀਜ਼ੇ ਲੈਂਡਮਾਰਕ ਇਮੀਗ੍ਰੇਸ਼ਨ ਦੇ ਘੱਟ ਰਿਫਿਊਜ਼ਲ ਰੇਟ ਦੇ ਨਾਲ ਆ ਰਹੇ ਨੇ। ਸੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੂਰੇ ਪੈਨ ਇੰਡੀਆ ਦੇ ਵਿੱਚ ਰਿਫਿਊਜ਼ਲਸ ਨੇ, ਪਰ ਬਹੁਤ ਚੰਗੀਆਂ ਚੰਗੀਆਂ, ਜਿਵੇਂ ਲੈਂਡਮਾਰਕ ਇਮੀਗ੍ਰੇਸ਼ਨ ਮੈਨੂੰ ਲੱਗਦਾ ਦੇਸ਼ ਦੀ ਨੰਬਰ 1 ਕੰਪਨੀ ਹੈ ਜਿਹੜੀ ਸਟਾਕ ਐਕਸਚੇਂਜ ਤੇ ਵੀ ਲਿਸਟਡ ਹੈ। ਸੋ ਇਸ ਕਰਕੇ ਲੈਂਡਮਾਰਕ ਇਮੀਗ੍ਰੇਸ਼ਨ ਦਾ ਸਕਸੈਸ ਰੇਟ ਬਹੁਤ ਜ਼ਿਆਦਾ ਹੋਣਾ ਬਹੁਤ ਸਕੂਨਦਾਇਕ ਹੈ। ਪਰ ਹੁਣ ਪਤਾ ਲੱਗਿਆ ਕਿ ਇੱਕ ਤਾਂ $5000 ਤੱਕ ਦੀ ਸਕਾਲਰਸ਼ਿਪ ਤੁਸੀਂ ਸਪਿਨ ਐਂਡ ਵਿਨ ਇੱਕ ਨਵੀਂ ਸਕੀਮ ਲਿਆਏ ਹੋ, ਹਰ ਵਿਦਿਆਰਥੀ ਇਹਦੇ 'ਚ ਟਰਾਈ ਕਰ ਸਕਦਾ ਹੈ, $5000 ਲੈਂਡਮਾਰਕ ਵੱਲੋਂ। ਦੂਸਰਾ ਤੁਹਾਡੇ ਸੈਮੀਨਾਰਸ ਨੇ Canada ਨੂੰ ਲੈ ਕੇ, ਇਹਨਾਂ ਸੈਮੀਨਾਰਸ ਦੇ ਵਿੱਚ ਕਿਹੜੇ-ਕਿਹੜੇ ਕਾਲਜ, ਕਿਹੜੀਆਂ-ਕਿਹੜੀਆਂ Universities ਆਉਣਗੀਆਂ? ਅਗਰ ਵਿਦਿਆਰਥੀ ਇਹਨਾਂ ਸੈਮੀਨਾਰਾਂ ਦੇ ਵਿੱਚ ਆਉਂਦੇ ਨੇ, ਵਿਦਿਆਰਥੀਆਂ ਨੂੰ ਕਿਸ ਤਰ੍ਹਾਂ ਦਾ ਸਿੱਧਾ ਫਾਇਦਾ ਇਹਨਾਂ ਸੈਮੀਨਾਰਾਂ 'ਚ ਆਉਣ ਦਾ ਹੈ? ਔਰ ਸੈਮੀਨਾਰਸ ਦੀਆਂ ਡੇਟਾਂ ਵੀ ਤੁਸੀਂ ਜ਼ਰੂਰ ਸਾਂਝੀਆਂ ਕਰੋ। ਔਰ ਪਤਾ ਲੱਗਿਆ ਕਿ ਸਪਾਊਸ ਵੀਜ਼ਾ ਦਾ ਵੀ ਇੱਕ ਬਹੁਤ ਵੱਡਾ ਅਪਡੇਟ ਹੈ, ਉਹ ਵੀ ਤੁਸੀਂ ਨਾਲ ਹੀ ਸਾਂਝਾ ਕਰੋ।
ਸੋ ਦੇਖੋ, ਸਪਾਊਸ ਵੀਜ਼ਾ ਨੂੰ ਲੈ ਕੇ, ਦੇਖੋ, ਤੁਸੀਂ Canada ਜਾ ਸਕਦੇ ਹੋ ਸਪਾਊਸ ਵੀਜ਼ਾ ਤੇ, ਐਂਡ ਸਪਾਊਸ ਵੀਜ਼ਾ 'ਚ ਜੇ ਤੁਸੀਂ ਮਾਸਟਰਸ ਕਰਨ ਜਾਂਦੇ ਹੋ ਤਾਂ ਤੁਹਾਡੇ ਸਪਾਊਸ ਨੂੰ ਫੁੱਲ Time Work ਵੀਜ਼ਾ ਮਿਲਦਾ। ਸੋ ਡੈਫੀਨੇਟਲੀ ਜਦੋਂ ਤੁਸੀਂ ਇਹਨਾਂ ਸੈਮੀਨਾਰ ਦਾ ਹਿੱਸਾ ਬਣਦੇ ਹੋ ਤਾਂ ਜੇ ਤੁਸੀਂ MBA ਕਰਨ ਜਾਣਾ ਚਾਹੁੰਦੇ ਹੋ, ਮਾਸਟਰਸ ਇਨ ਮੈਨੇਜਮੈਂਟ ਕਰਨਾ ਚਾਹੁੰਦੇ ਹੋ, ਮਾਸਟਰ ਇਨ ਡਾਟਾ ਐਨਾਲਿਟਿਕਸ ਕਰਨਾ ਚਾਹੁੰਦੇ ਹੋ ਜਾਂ ਕਿਸੇ ਵੀ ਫੀਲਡ 'ਚ ਮਾਸਟਰਸ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਪਾਊਸ ਨੂੰ ਆਪਣੇ ਨਾਲ ਲੈ ਕੇ ਜਾ ਸਕਦੇ ਹੋ। ਔਰ ਇਹਨਾਂ ਸੈਮੀਨਾਰਸ 'ਚ ਇਸ ਬਾਰੇ ਜਾਣਕਾਰੀ ਵੀ ਦਿੱਤੀ ਜਾਏਗੀ ਔਰ University Canada West, University Niagara Falls ਦੇ ਰਿਪਰੈਜ਼ੈਂਟੇਟਿਵ ਮੌਜੂਦ ਵੀ ਰਹਿਣਗੇ। ਔਰ ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਕਿਆਨੋ ਕਾਲਜ ਅਲਬਰਟਾ, ਜਿਹੜਾ ਕਿ ਅਫੋਰਡੇਬਲ ਕਾਲਜ ਹੈ ਅਲਬਰਟਾ ਦਾ, ਸਸਕੈਚੁਅਨ ਪੋਲੀਟੈਕਨਿਕ ਸਸਕੈਚੁਅਨ। ਸਭ ਤੋਂ ਵੱਡੀ ਗੱਲ ਹੈ ਸਸਕੈਚੁਅਨ ਪੋਲੀਟੈਕਨਿਕ, ਤੁਹਾਨੂੰ ਪਤਾ ਹੀ ਹੈ ਸਸਕੈਚੁਅਨ 'ਚ PR ਲੈਣੀ ਆਸਾਨ ਹੈ ਔਰ ਸਸਕੈਚੁਅਨ ਪੋਲੀਟੈਕਨਿਕ ਨੇ ਕਮਿਟ ਕੀਤਾ ਹੈ ਕਿ ਉਹ on the spot offer letter issue ਕਰਨਗੇ ਐਂਡ ਐਪਲੀਕੇਸ਼ਨ ਫੀ ਵੇਵਰ ਵੀ ਦੇਣਗੇ। ਇਹ ਪੂਰੀ ਹਿਸਟਰੀ 'ਚ ਪਹਿਲੀ ਵਾਰ ਹੋਣ ਜਾ ਰਿਹਾ ਹੈ ਕਿ ਸਸਕੈਚੁਅਨ ਪੋਲੀਟੈਕਨਿਕ, ਜਿਹਦੇ 'ਚ ਸੀਟ ਨਹੀਂ ਮਿਲਦੀ ਸੀ, ਉਹ ਫ੍ਰੀ ਆਫ ਕਾਸਟ Offer ਦੇ ਰਹੇ ਹੈ ਐਂਡ ਐਪਲੀਕੇਸ਼ਨ ਫੀ ਵੇਵਰ ਵੀ ਦੇ ਰਹੇ ਨੇ। ਸੋ 6.5 ਬੈਂਡ ਵਾਲੇ ਬੱਚੇ ਸਸਕੈਚੁਅਨ ਪੋਲੀਟੈਕਨਿਕ 'ਚ ਆਪਣੀ ਐਡਮਿਸ਼ਨ ਲੈ ਸਕਦੇ ਹੈ free of cost and on the spot offer letter. Sault College Sault Saint Mary ਚ, University of Fraser Valley Abbotsford, British Columbia, University Canada West Vancouver, British Columbia, Niagara College Niagara Falls, Ontario, Loyalist College Ontario, Algonquin College Ottawa, Ontario, Cambrian College ਕੀ ਕਹਿੰਦੇ Sudbury, Ontario, Manitoba Institute of Trade and Technology, ਇਹ ਵੀ MITT, ਜਿਹੜੇ ਕਾਲਜ 'ਚ ਕਦੀ ਸੀਟ ਲਿਮਟਿਡ ਮਿਲਦੀ ਸੀ, ਅੱਜ ਉਹ ਸੀਟ ਤੁਹਾਨੂੰ ਮਿਲਣ ਦੀ ਸਾਡੀ ਕੋਸ਼ਿਸ਼ ਹੈ, ਕਿਉਂਕਿ ਮੈਨੀਟੋਬਾ 'ਚ ਇੰਟਰਨੈਸ਼ਨਲ ਸਟੂਡੈਂਟ Stream ਦੇ ਅੰਦਰ PR ਚੰਗੀ ਮਿਲ ਜਾਂਦੀ ਹੈ। ਸੋ ਮੈਨੀਟੋਬਾ ਕਾਲਜ ਵੀ ਇਸ ਸੈਮੀਨਾਰ ਦਾ ਹਿੱਸਾ ਬਣਨ ਜਾ ਰਿਹਾ ਹੈ, MITT। And ਇਸ ਤੋਂ ਬਾਅਦ ਅਸੀਂ ਗੱਲ ਕਰੀਏ Saint Lawrence college Ontario, ਨੌਰਕੁਐਸਟ college Alberta, University of Niagara Falls, Niagara Falls Ontario, Centennial college we scholarship ਦੇ ਰਿਹਾ ਹੈ ਔਰ ਕੀ ਕਹਿੰਦੇ ਆ ਲੰਗਾਰਾ ਕਾਲਜ ਵੈਂਕੂਵਰ ਚ, ਵੈਂਕੂਵਰ ਬਹੁਤ ਜ਼ਿਆਦਾ High ਡਿਮਾਂਡ ਚ ਹੈ, British Columbia, Saint Francis Xavier University, ਇੱਥੇ ਤੁਸੀਂ ਮਾਸਟਰਸ ਵੀ ਕਰ ਸਕਦੇ ਹੋ ਔਰ ਪੀਜੀ ਡਿਪਲੋਮਾਸ ਵੀ ਕਰ ਸਕਦੇ ਹੋ। ਨੋਵੋ ਸਕੋਸ਼ੀਆ, ਅਟਲਾਂਟਿਕ ਦੀ ਬਹੁਤ ਡਿਮਾਂਡ ਹੈ, ਜਿੱਦਾਂ ਉਹ ਪਤਾ ਲੱਗਿਆ ਹੈ ਕਿ ਹੋਰ ਪ੍ਰੋਵਿੰਸਿਸ 'ਚ ਸਾਨੂੰ ਜਾਣਾ ਚਾਹੁੰਦਾ ਤਾਂ ਸੇਂਟ ਫਰਾਂਸਿਸ ਜ਼ੇਵੀਅਰ University ਨੋਵੋ ਸਕੋਸ਼ੀਆ 'ਚ ਵੀ ਤੁਸੀਂ ਆਪਣਾ ਅਪਲਾਈ ਕਰ ਸਕਦੇ ਹੋ। ਸੋ ਸਭ ਤੋਂ ਵੱਡੀ ਗੱਲ ਹੈ ਸਰ, ਦੇਖੋ, ਇੰਨੇ ਸਾਰੇ ਇੰਸਟੀਚਿਊਟ ਪਹਿਲੀ ਗੱਲ ਤਾਂ ਇੱਕ ਪਲੇਟਫਾਰਮ ਤੇ ਇਕੱਠੇ ਲੈ ਕੇ ਆਣੇ ਬੜਾ ਹੀ ਮੁਸ਼ਕਿਲ ਕੰਮ ਹੈ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਟਲਾਂਟਿਕ ਇੰਸਟੀਚਿਊਟਸ, ਓਨਟਾਰੀਓ ਇੰਸਟੀਚਿਊਟਸ, ਅਲਬਰਟਾ ਦੇ ਇੰਸਟੀਚਿਊਟ, ਬ੍ਰਿਟਿਸ਼ ਕੋਲੰਬੀਆ ਦੇ ਇੰਸਟੀਚਿਊਟਸ ਔਰ ਕੀ ਕਹਿੰਦੇ ਸਸਕੈਚੁਅਨ, ਮੈਨੀਟੋਬਾ ਦੇ ਇੰਸਟੀਚਿਊਟ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਅਸੀਂ ਲੈ ਕੇ ਆਈਏ ਤਾਂ ਕਿ ਬੱਚਾ ਡਿਸਾਈਡ ਕਰ ਸਕੇ ਕਿ ਮੈਨੂੰ ਕਿੱਥੇ ਜਾਣਾ ਚਾਹੀਦਾ। ਦੂਸਰੀ ਚੀਜ਼ ਹੈ, ਇਹ ਸਾਰੇ ਕਾਲਜ ਸਕਾਲਰਸ਼ਿਪ ਦੇ ਰਹੇ ਨੇ, ਕੋਈ $4000 ਸਕਾਲਰਸ਼ਿਪ ਦੇ ਰਿਹਾ, ਕੋਈ $5000 ਸਕਾਲਰਸ਼ਿਪ ਦੇ ਰਿਹਾ। ਇਸ ਚੀਜ਼ ਦਾ ਬੱਚੇ ਨੂੰ ਲਾਭ ਚੱਕਣਾ ਚਾਹੀਦਾ ਹੈ ਕਿਉਂਕਿ ਇੰਨੀ ਵੱਡੀ ਸਕਾਲਰਸ਼ਿਪ ਕਦੀ ਨਹੀਂ ਮਿਲੀ। ਔਰ ਜਾਰਜ ਬਰਾਊਨ ਕਾਲਜ ਵੀ ਪਾਰਟਿਸਿਪੇਟ ਕਰੇਗਾ ਚੰਡੀਗੜ੍ਹ ਵਾਲੇ ਸੈਮੀਨਾਰ 'ਚ। ਇਸ ਤੋਂ ਇਲਾਵਾ ਸਰ, ਸਕਾਲਰਸ਼ਿਪਸ ਤੋਂ ਇਲਾਵਾ ਸਟੂਡੈਂਟਸ ਦੇਖੋ ਇਦਾਂ ਦੇ ਪ੍ਰੋਗਰਾਮਸ ਕਰ ਸਕਦੇ ਜਿਨ੍ਹਾਂ 'ਚ ਲਾਸਟ ਸਮੈਸਟਰ ਇੰਟਰਨਸ਼ਿਪ ਹੈ। ਸੋ ਜਿਹੜੇ ਸਮੈਸਟਰ 'ਚ ਇੰਟਰਨਸ਼ਿਪ ਹੁੰਦੀ, ਆਪਾਂ ਨੂੰ ਫੀਸ ਦੇਣ ਦੀ ਨਹੀਂ ਲੋੜ ਹੁੰਦੀ, ਤਾਂ ਬਹੁਤ ਜ਼ਿਆਦਾ ਸੇਵਿੰਗ ਹੋ ਰਹੀ ਹੈ ਬੱਚੇ ਦੀ। ਔਰ ਜਦੋਂ ਆਪਾਂ ਸ਼ੇਅਰ ਮਾਰਕੀਟ ਥੱਲੇ ਜਾਂਦੀ ਹੈ ਤਾਂ ਆਪਾਂ ਖਰੀਦਦੇ ਹਾਂ, ਮੈਂ ਪਹਿਲਾਂ ਵੀ ਦੱਸ ਚੁੱਕਿਆ। ਸੋ ਇਹ ਚੀਜ਼ ਸਟੂਡੈਂਟਸ ਲਈ ਇੱਕ ਬਹੁਤ ਅੱਛਾ Time ਹੈ Canada ਜਾਣ ਦਾ, ਕਿਉਂਕਿ ਦੇਖੋ, Canada ਅੱਜ ਦੀ ਡੇਟ 'ਚ ਵੀ ਇੱਕੋ ਇੱਕ ਕੰਟਰੀ ਹੈ ਜਿੱਥੇ ਸਪਾਊਸ ਵੀ ਜਾ ਸਕਦਾ ਹੈ, ਵੀਜ਼ਾ ਵੀ ਆ ਰਹੇ ਨੇ ਔਰ ਡਿਪਲੋਮਾ ਤੇ 3 ਸਾਲ ਦਾ Work Permit ਮਿਲ ਰਿਹਾ ਹੈ। ਸਸਕੈਚੁਅਨ, ਅਟਲਾਂਟਿਕ, ਮੈਨੀਟੋਬਾ, ਅਲਬਰਟਾ ਵਰਗੇ ਪ੍ਰੋਵਿੰਸ 'ਚ ਤਾਂ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ ਸਟੂਡੈਂਟਸ ਨੂੰ ਅਪਲਾਈ ਕਰਨ ਦਾ, ਕਿਉਂਕਿ ਇਹਨਾਂ ਪ੍ਰੋਵਿੰਸਿਸ 'ਚ ਸੀਟਸ ਨਹੀਂ ਮਿਲਦੀ। ਔਰ ਮੈਨੂੰ ਪਰਸੋਂ ਕਿਸੇ ਨੇ ਪੁੱਛਿਆ ਕਿ ਸਰ, ਸਭ ਤੋਂ ਅਫੋਰਡੇਬਲ ਕੰਟਰੀ ਕਿਹੜਾ ਹੈ? ਅੱਜ ਦੀ ਡੇਟ 'ਚ ਵੀ ਸਭ ਤੋਂ ਅਫੋਰਡੇਬਲ Canada ਹੀ ਹੈਗਾ, ਕਿਉਂਕਿ ਟਿਊਸ਼ਨ ਫੀਸ 6 ਲੱਖ ਰੁਪਏ ਤੋਂ ਸਟਾਰਟ ਹੁੰਦੀ ਹੈ Canada ਦੇ ਸਰਕਾਰੀ Colleges ਦੀ। ਕੋਈ ਕੰਟਰੀ ਨਹੀਂ ਹੈਗਾ ਇਹਦੇ ਮੁਕਾਬਲੇ 'ਚ ਜਿਹੜਾ 6 ਲੱਖ ਤੋਂ ਫੀਸ, 6 ਲੱਖ ਤਾਂ ਅੱਜਕੱਲ ਸਿੰਗਾਪੁਰ, ਦੁਬਈ ਦੀ ਫੀਸ ਹੈ ਸਰ। ਔਰ ਜੇ ਤੁਸੀਂ ਇੰਡੀਆ 'ਚ ਪਾਥਵੇ ਪ੍ਰੋਗਰਾਮ ਪੜ੍ਹ ਰਹੇ ਹੋ ਤਾਂ ਕੈਨੇਡੀਅਨ ਕਾਲਜ, ਆਸਟ੍ਰੇਲੀਅਨ Colleges ਦੀ ਫੀਸ ਵੀ 6 ਲੱਖ ਹੈ। ਇਹਦੇ ਵਿੱਚ ਚਿਤਕਾਰਾ University ਤੋਂ ਵੀ, ਜੇ ਤੁਸੀਂ ਲੋਕਲ ਪੜ੍ਹਨਾ ਚਾਹੁੰਦੇ ਹੋ ਤਾਂ ਚਿਤਕਾਰਾ University ਤੋਂ ਵੀ ਪਾਰਟਿਸਿਪੇਸ਼ਨ ਹੋਏਗੀ ਇਹਨਾਂ ਸੈਮੀਨਾਰ 'ਚ। ਔਰ ਕੀ ਕਹਿੰਦੇ ਆ, University ਆਫ ਮੈਲਬਨ the we pathway programme discuss ਹੋਏਗਾ ਇਹਨਾਂ ਸੈਮੀਨਾਰ 'ਚ। ਸੋ ਸਟੂਡੈਂਟਸ, ਮੇਰੀ ਇਹ ਸਾਰਿਆਂ ਨੂੰ ਐਡਵਾਈਸ ਹੈ ਕਿ ਕਾਫੀ ਜ਼ਿਆਦਾ ਸਾਡੀ ਕੋਸ਼ਿਸ਼ ਰਹੀ ਹੈ ਕਿ 40 ਤੋਂ ਵੀ ਵੱਧ ਰਿਪਰੈਜ਼ੈਂਟੇਟਿਵਸ ਇਸ ਪਲੇਟਫਾਰਮ ਤੇ ਅਸੀਂ ਇਕੱਠੇ ਕੀਤੇ ਆ ਐਂਡ ਅਸੀਂ ਇਹਨਾਂ ਸਾਰੇ ਪਲੇਟਫਾਰਮ 'ਚ ਅਸੀਂ Study ਇਨ ਇੰਡੀਆ ਵੀ ਪ੍ਰਮੋਟ ਕਰ ਰਹੇ ਹਾਂ ਸਰ। ਜੇ ਤੁਸੀਂ ਇੱਥੇ ਪੜ੍ਹ ਕੇ, University ਆਫ ਫਰੇਜ਼ਰ ਵੈਲੀ the campus ਹੈ SD college 'ਚ, ਸੈਕਟਰ 32 'ਚ, ਤੁਸੀਂ ਉੱਥੇ ਪੜ੍ਹ ਕੇ ਵੀ ਤੁਸੀਂ ਅੱਗੇ ਪਾਥਵੇ ਲੈਣਾ ਚਾਹੁੰਦੇ ਹੋ, ਤਾਂ ਅਸੀਂ Study ਇਨ ਇੰਡੀਆ 'ਚ ਵੀ ਬੱਚਿਆਂ ਨੂੰ ਐਡਵਾਈਜ਼ ਕਰ ਸਕਦੇ ਹਾਂ। ਔਰ ਕੀ ਕਹਿੰਦੇ ਆ, ਜੇ ਤੁਸੀਂ ਇੱਥੇ ਪੜ੍ਹ ਕੇ, ਜਿਵੇਂ ਸ਼ਲੂਨੀ University ਦਾ ਕੈਂਪਸ ਹੈ ਸੋਲਨ ਵਿੱਚ, ਉੱਥੇ ਵੀ ਤੁਸੀਂ ਪੜ੍ਹਨਾ ਚਾਹੁੰਦੇ ਹੋ, ਤਾਂ ਉਹ ਵੀ ਤੁਸੀਂ ਪੜ੍ਹ ਕੇ University ਆਫ ਮੈਲਬਨ, ਜਿਹੜੀ Top 8 Universities in world ਚ ਆਉਂਦੀ ਹੈ, ਤਾਂ ਉਹ University ਆਫ ਮੈਲਬਨ ਚ ਵੀ ਪੜ੍ਹ ਕੇ ਤੁਸੀਂ ਪਾਥਵੇ ਲੈ ਸਕਦੇ ਹੋ। ਸੋ ਬਹੁਤ ਸਾਰਾ ਕੁਝ ਹੈ। It's education fair. ਦੇਖੋ, ਫ੍ਰੀ ਗਿਆਨ ਵੰਡ ਰਿਹਾ, ਤੁਹਾਨੂੰ ਲੈਣਾ ਚਾਹੀਦਾ ਹੈ, ਤੁਹਾਨੂੰ Colleges ਨੂੰ ਮਿਲਣਾ ਚਾਹੀਦਾ, ਸੁਣਨਾ ਚਾਹੀਦਾ। ਅੱਜ ਦੀ ਡੇਟ 'ਚ ਹੱਲੇ ਵੀ Canada ਕਾਫੀ ਅਫੋਰਡੇਬਲ ਹੈ। ਤੁਸੀਂ Australia ਜਾਣਾ ਚਾਹੁੰਦੇ ਹੋ, ਪਾਥਵੇ ਪ੍ਰੋਗਰਾਮ ਲੈਣਾ ਚਾਹੁੰਦੇ ਹੋ, ਕੋਈ ਇਦਾਂ ਦੀ University ਚੂਜ਼ ਕਰਨਾ ਚਾਹੁੰਦੇ ਹੋ ਜਿਹੜੀ ਤੁਹਾਨੂੰ ਲੱਗਦਾ ਕਿ ਇੱਥੇ ਪੜ੍ਹ ਕੇ ਅਸੀਂ ਫੇਰ ਅੱਗੇ ਜਾ ਸਕੀਏ, ਸਾਰੀਆਂ ਆਪਸ਼ਨਸ ਅਵੇਲੇਬਲ ਹੈਗੀਆਂ ਸਟੂਡੈਂਟਸ ਲਈ। ਔਰ ਉਸ ਤੋਂ ਉੱਤੇ ਲੈਂਡਮਾਰਕ ਇਮੀਗ੍ਰੇਸ਼ਨ $500 ਤੋਂ ਲੈ ਕੇ $5000 ਤੱਕ ਦਾ ਲੱਕੀ ਡਰਾਅ ਕਹਿ ਲਓ, ਸਪਿਨ ਐਂਡ ਵਿਨ। ਤੁਸੀਂ ਸਪਿਨ ਕਰੋਗੇ, whatever you get, you will get it from Landmark. So students, ਮੇਰੀ ਇਹ ਸਾਰਿਆਂ ਨੂੰ ਐਡਵਾਈਸ ਹੈ ਕਿ ਆਪਾਂ ਇਸ ਚੀਜ਼ ਦੇ ਉੱਤੇ ਜ਼ਰੂਰ ਫੋਕਸ ਕਰੀਏ and education is very very important. Education ਨੂੰ ਤਵੱਜੋ ਦਈਏ। ਆਪਾਂ ਇਹ ਸੋਚ ਕੇ ਬਾਹਰ ਜਾਂਦੇ ਹਾਂ ਕਿ ਅਸੀਂ ਪੈਸੇ ਕਮਾਣੇ ਆ। ਦੇਖੋ, ਜੇ ਐਜੂਕੇਸ਼ਨ ਚੰਗੀ ਹੋਏਗੀ ਤਾਂ ਪੈਸੇ ਆਪਣੇ ਆਪ ਆਣੇ ਆ। ਸੋ ਸਟੂਡੈਂਟਸ, ਇਹ ਐਜੂਕੇਸ਼ਨ ਫੇਅਰ ਹੈ, ਇਹ ਕੋਈ Study ਵੀਜ਼ਾ ਫੇਅਰ ਨਹੀਂ ਹੈਗਾ। ਮੈਂ ਵੀਜ਼ਾ ਨਹੀਂ ਵੰਡ ਰਿਹਾ ਉੱਥੇ, ਕਿਉਂਕਿ ਲੋਕੀ ਕਹਿੰਦੇ Study ਵੀਜ਼ਾ ਫੇਅਰ, ਇੱਕ ਐਜੂਕੇਸ਼ਨ ਫੇਅਰ ਹੈ। ਇਹਨਾਂ 'ਚ ਇੰਡੀਆ ਤੋਂ, Canada ਤੋਂ, ਜਰਮਨੀ ਤੋਂ, ਯੂਕੇ ਤੋਂ, USA ਤੋਂ Universities ਪਾਰਟਿਸਿਪੇਟ ਕਰ ਰਹੀਆਂ। ਤੁਸੀਂ ਉਹਨਾਂ ਦਾ ਇਨਫੋਰਮੇਸ਼ਨ ਲਓ ਔਰ ਇਨਫੋਰਮੇਸ਼ਨ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਬੱਚੇ ਅੱਜ ਦੀ ਡੇਟ 'ਚ ਥੋੜੇ ਜ਼ਿਆਦਾ ਮਤਲਬ ਕਹਿੰਦੇ ਕਿ Private University 'ਚ ਐਡਮਿਸ਼ਨ ਲਈ ਜਾ ਰਹੇ ਨੇ। ਸੋ Private Universities ਐਡਮਿਸ਼ਨ ਤਾਂ ਦੇਈ ਜਾ ਰਹੀਆਂ, it is all, ਮੈਨੂੰ ਨਹੀਂ ਲੱਗਦਾ ਉਹ ਕਿੱਦਾਂ ਬੱਚਿਆਂ ਨੂੰ ਜੌਬਸ ਗਾਰੰਟੀ ਕਰਨਗੀਆਂ, what is future in store for us, ਕਿਉਂਕਿ ਜਿਹੜਾ ਸਾਡਾ ਬੱਚਾ, ਸਿਆਣਾ ਬੱਚਾ ਵੀ ਹੈਗਾ ਨਾ, 70 ਤੋਂ 85% ਵਾਲਾ ਬੱਚਾ, ਉਹ ਵੀ Private Universities 'ਚ ਪੜ੍ਹ ਰਿਹਾ। So how they are focused on their career, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਬਿਲਕੁਲ ਠੀਕ ਹੈ ਜੀ। ਸੋ ਜਸਮੀਤ ਜੀ ਨੇ ਜਿਸ ਤਰ੍ਹਾਂ ਸਾਰੀਆਂ ਗੱਲਾਂ ਦੱਸੀਆਂ, ਇੱਕ ਤਰੀਕੇ ਨਾਲ ਅਸੀਂ ਇਹ ਕਹਿ ਲਈਏ ਕਿ ਇਸ ਵੇਲੇ Canada ਦੀ ਜਿਹੜੀ ਪੜ੍ਹਾਈ ਵਾਲੀ ਸ਼ੇਅਰ ਮਾਰਕੀਟ ਹੈ, ਉਹ ਡਾਊਨ ਹੈ ਤੇ ਪੜ੍ਹਾਈ ਬਹੁਤ ਸਸਤੀ ਮਿਲ ਰਹੀ ਹੈ। ਸੋ ਇਹ ਗ੍ਰੈਬ ਕਰਨ ਦਾ ਮੌਕਾ ਹੈ, ਇਨਵੈਸਟ ਕਰਨ ਦਾ ਮੌਕਾ ਹੈ। ਸੋ ਸਕਰੀਨ ਤੇ ਨੰਬਰ ਹੈ 90413 90412। ਸਾਰੇ ਵਿਦਿਆਰਥੀ ਜਸਮੀਤ ਜੀ ਦੇ ਨਾਲ ਗੱਲ ਕਰ ਸਕਦੇ ਨੇ, ਇਹਨਾਂ ਸੈਮੀਨਾਰਸ ਦਾ ਹਿੱਸਾ ਬਣ ਸਕਦੇ ਨੇ। ਸੈਮੀਨਾਰਸ ਦੀਆਂ ਡੇਟਾਂ ਇੱਕ ਵਾਰੀ ਜਸਮੀਤ ਜੀ ਅਖੀਰ 'ਚ ਜ਼ਰੂਰ ਦੱਸ ਦਿਓ ਤਾਂ ਕਿ ਸਾਰੇ ਸਟੂਡੈਂਟ ਉੱਥੇ ਪਹੁੰਚ ਸਕਣ, ਕਿਹੜੇ ਕਿਹੜੇ ਸ਼ਹਿਰ 'ਚ, ਕਦੋਂ ਕਦੋਂ।
ਸੋ ਦੇਖੋ, ਅਸੀਂ ਕੀ ਕਹਿੰਦੇ ਆ, 16 ਅਪ੍ਰੈਲ ਨੂੰ JW Marriott Chandigarh ਚ, 17 ਅਪ੍ਰੈਲ ਨੂੰ ਸਾਡਾ ਸੈਮੀਨਾਰ ਹੋਣ ਜਾ ਰਿਹਾ ਲੁਧਿਆਣਾ ਹੋਟਲ ਪਾਰਕ ਪਲਾਜ਼ਾ ਚ, 18 ਅਪ੍ਰੈਲ ਨੂੰ ਹੋਟਲ ਪਾਰਕ ਪਲਾਜ਼ਾ ਜਲੰਧਰ ਚ, 20 ਅਪ੍ਰੈਲ ਨੂੰ ਹੋਟਲ ਹਯਾਤ ਸੈਂਟਰਿਕ ਦਿੱਲੀ ਚ ਐਂਡ 26 ਅਪ੍ਰੈਲ ਨੂੰ ਵਡੋਦਰਾ ਲੈਮਨ ਟਰੀ ਹੋਟਲ ਚ। ਸੋ ਇਹਨਾਂ ਸਾਰੇ ਸੈਮੀਨਾਰ 'ਚ ਰਿਪਰੈਜ਼ੈਂਟੇਟਿਵ ਪਾਰਟਿਸਿਪੇਟ ਕਰਨਗੇ ਇੰਨੇ ਸਾਰੇ ਕੰਟਰੀਜ਼ ਦੇ ਔਰ ਤੁਸੀਂ ਉੱਥੇ ਆ ਕੇ ਸਾਨੂੰ ਮਿਲ ਸਕਦੇ ਹੋ।
ਬਿਲਕੁਲ, thank you so much. So number ਹੈ 90413 90412। ਸੋ ਤੁਰੰਤ ਤੁਸੀਂ ਜਸਮੀਤ ਜੀ ਦੇ ਨਾਲ ਗੱਲ ਕਰੋ। ਫ੍ਰੀ ਐਂਟਰੀ ਹੈ, ਕੋਈ ਵੀ ਸਟੂਡੈਂਟ ਮੌਕੇ ਤੇ ਜਾ ਸਕਦਾ ਹੈ ਔਰ ਸਪਿਨ ਐਂਡ ਵਿਨ ਇੱਕ ਤਰੀਕੇ ਨਾਲ ਲੱਕੀ ਡਰਾ ਨਾਲ 500 ਤੋਂ 5000 ਦੀ ਸਕਾਲਰਸ਼ਿਪ ਪੱਕੀ ਕਰ ਸਕਦਾ ਹੈ। ਯੂਨੀਵਰਸਿਟੀਆਂ ਔਰ Colleges ਤੋਂ ਜਿਹੜੀ ਤੁਹਾਡੀ ਐਜੂਕੇਸ਼ਨ ਦੇ ਬੇਸ ਤੇ ਸਕਾਲਰਸ਼ਿਪ ਮਿਲਣੀ ਹੈ, ਉਹ ਵੱਖਰੀ ਹੋਏਗੀ। ਸੋ ਮੈਨੂੰ ਲੱਗਦਾ 10-15 ਹਜ਼ਾਰ ਤੱਕ ਦੀ ਸਕਾਲਰਸ਼ਿਪ ਵਿਦਿਆਰਥੀ ਹਾਸਲ ਕਰ ਸਕਦੇ ਨੇ, ਜਿਹੜੇ ਵੀ ਇਹਦੇ ਵਿੱਚ ਹਿੱਸਾ ਲੈਂਦੇ ਨੇ, ਡਿਪੈਂਡ ਕਰਦਾ ਉਹਨਾਂ ਦੇ ਪ੍ਰੋਫਾਈਲ ਤੇ। Thank you so much, Jasmeet ji, thank you.
Thank you ਜੀ।
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.